ਪੰਜਾਬੀਓ, ਜੇ ਇਹ ਵੀਡੀਓ ਨਾ ਦੇਖਿਆ ਸਮਝ ਲਓ ਕੁਝ ਨਹੀਂ ਦੇਖਿਆ ਜੀ। ਮਲਕੀਤ ਬਿਜਲੀ ਨੰਗਲ ਜੀ ਬੜੀ ਕਮਾਲ ਦੀ ਸ਼ਖਸੀਅਤ ਹੈ, ਕਬੱਡੀ ਦੀ ਕਮੈਂਟਰੀ ਕਰਦੇ ਆ ਜੀ, ਕਮੈਂਟੇਟਰ ਹੈ ਬੜੇ ਪ੍ਰਸਿੱਧ ਜੀ। ਬਾਈ ਜੀ ਸ਼ੁਰੂ ਕਰ ਦਿਓ ਪਹਿਲਾਂ ਸਿੱਧੀ ਕਮੈਂਟਰੀ, ਬਾਕੀ ਗੱਲਾਂ ਬਾਤਾਂ ਬਾਅਦ ਤੇ ਕਰਾਂਗੇ ਜੀ। ਦੋ ਜੀ ਇੱਕ ਜੌਹਰ ਦਿਖਾਓ ਜੀ ਕਮੈਂਟਰੀ ਦਾ ਜੀ।
ਕਿ ਵੱਡਿਆਂ ਬਜ਼ੁਰਗਾਂ ਦਾ ਹੱਥ ਰਹੇ ਸਿਰ ਉੱਤੇ, ਰੱਬ ਅੱਗੇ ਇਹੀ ਅਰਦਾਸ ਕਰੀਏ, ਰਾਜੇ ਖੇਲੇ ਜੱਗ ਭਾਵੇਂ ਸਾਰਾ ਰੁੱਸ ਜੇ, ਪਰ ਮਾਂ ਬਾਪ ਕਦੇ ਨਾ ਨਾਰਾਜ਼ ਕਰੀਏ।
ਵਾਹ ਜੀ
ਰਾਜੇ ਖੇਲੇ ਜੱਗ ਭਾਵੇਂ ਸਾਰਾ ਰੁੱਸ ਜੇ, ਮਾਂ ਬਾਪ ਕਦੇ ਨਾ ਨਾਰਾਜ਼ ਕਰੀਏ।
ਹੂੰ
ਲਓ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਲਈ ਵਾਹ ਗੱਭਰੂ ਤਿਆਰ ਬਰ ਤਿਆਰ ਹੈ ਕਿ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ, ਵੇਖੂਗਾ ਜਮਾਨਾ ਯਾਰੋ ਖੜ ਖੜ ਕੇ,
ਹੂੰ
ਵਾਹ ਜੀ ਵਾਹ ਜੀ ਵਾਹ।
ਵੇਖੂ ਅੱਜ ਬੇਲਾ ਪਿੰਡ ਖੜ ਖੜ ਕੇ, ਕੌਣ ਲਾਊ ਜੱਫੇ, ਕੌਣ ਪਾਊਗਾ ਕਬੱਡੀਆਂ ਵਿੱਚ ਝੁਕ ਝੁਕ ਕੇ, ਜਿਹਦੇ ਡੌਲਿਆਂ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ, ਅੱਜ ਉਹਨਾਂ ਨੇ ਕਬੱਡੀ ਕੱਪ ਜਾਣਾ ਜਿੱਤ ਕੇ। ਜਿਨ੍ਹਾਂ ਡੌਲਿਆਂ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ, ਅੱਜ ਉਹਨਾਂ ਨੇ ਕਬੱਡੀ ਕੱਪ ਜਾਣਾ ਜਿੱਤ ਕੇ। ਲਓ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਲਈ ਇਸ ਵੇਲੇ ਵਾਹ ਗੱਭਰੂ ਤਿਆਰ ਬਰ ਤਿਆਰ ਹੈ। ਚਾਰ ਉਹ ਧਾਵੀ ਕਹਿੰਦੇ ਆਹ ਬੱਲੇ ਬੱਲੇ ਕਰਾਉਣ ਲਈ ਤਿਆਰ ਬਰ ਤਿਆਰ ਹੈ। ਇਧਰਲੇ ਬੰਨੇ ਖੇਡ ਮੈਦਾਨ ਦੇ ਵਿੱਚ ਆਹ ਕਬੱਡੀ ਕਹਿੰਦੇ ਸ਼ੰਕਰ ਜਹਾਜ਼ ਦੀ ਪੈ ਗਈ ਆ। ਇਹ ਕਹਿੰਦੇ ਜਹਾਜ਼ ਐਵੇਂ ਨਹੀਂ ਗਿਆ, ਇਹ ਕਿਸੇ ਗੱਲ ਨੂੰ ਗਿਆ ਵਾ। ਲਓ ਸ਼ੰਕਰ ਜਹਾਜ਼ ਦੀ ਕਬੱਡੀ ਪੈ ਗਈ ਹੈ। ਇਧਰ ਚਾਰ ਜਾਫੀ ਤਿਆਰ ਬਰ ਤਿਆਰ, ਆਹ ਪੈਂਦੀ ਹੋਈ ਕਬੱਡੀ, ਪਰ ਇਧਰਲੇ ਬੰਨੇ ਲੱਗਦਾ ਹੋਇਆ ਜੱਫਾ, ਬੱਲੇ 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 ਬੱਲੇ।
ਲੈ ਫਿਰ ਠਹਿਰ ਜਾ, ਠਹਿਰ ਜਾ, ਫਿਰ ਮੈਕ ਵੀ ਲਾ ਦਿੰਦੇ ਆ, ਫਿਰ ਮੈਕ ਦੇ ਉੱਪਰ ਸਾਰਿਆਂ ਨੂੰ ਪਤਾ ਲੱਗੇ।
ਅਲ- ਹਾਂ ਲਓ ਜੀ, ਮਾਈਕ ਵੀ ਲੱਗੂਗਾ ਜੀ, ਹੁਣ ਓਰੀਜਨਲ ਲੁੱਕ ਬਣਾਣੀ ਆ।
ਲੈ ਵੀ ਤਾਰ ਸੈਂਪਲ ਫਿਰ ਚਲਾ ਦੇ। ਲੈ ਹੁਣ ਹੁਣ ਕਬੱਡੀ ਪਹਿਲਾਂ ਸੁਣਿਆ ਤਾਂ ਹੁਣ ਸਾਰੀ ਅਹ, ਸੰਗਤ ਨੂੰ ਸੁਣੂਗਾ, ਸਾਰੀ ਆਡੀਅੰਸ ਜਿਹਨੀ ਬੈਠੀ ਹੈ ਸਭ ਨੂੰ ਸੁਣੂ।
ਆ ਲਓ ਜੀ ਬਣ ਗਈ ਜੀ। ਹਾਂ ਹੁਣ ਹੋ ਗਿਆ ਕਬੱਡੀ ਦਾ ਮੈਚ ਤਿਆਰ ਜੀ। ਹੂੰ ਹੁਣ ਸੁਣਾਓ ਜੀ। ਹੂੰ
ਲਓ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਲਈ ਗੱਭਰੂ ਤਿਆਰ ਬਰ ਤਿਆਰ ਹੈ।
ਵਾਹ ਜੀ
ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ, ਵੇਖੂ ਅੱਜ ਬੇਲਾ ਪਿੰਡ ਖੜ ਖੜ ਕੇ, ਕੌਣ ਲਾਊ ਜੱਫੇ, ਕੌਣ ਪਾਊਗਾ ਕਬੱਡੀਆਂ ਵੀ ਝੁਕ ਝੁਕ ਕੇ, ਜਿਹਦੇ ਡੌਲਿਆਂ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ, ਅੱਜ ਉਹਨਾਂ ਨੇ ਬੇਲੇ ਪਿੰਡ ਦਾ ਉਹ ਕਬੱਡੀ ਕੱਪ ਜਾਣਾ ਜਿੱਤ ਕੇ, ਉਹਨਾਂ ਨੇ ਬਿਜਲੀ ਨੰਗਲ ਦਾ ਕਬੱਡੀ ਕੱਪ ਜਾਣਾ ਜਿੱਤ ਕੇ।
ਖੜ ਖੜ ਕੇ, ਵਾਹ ਜੀ ਜਾਣਾ ਜਿੱਤ ਕੇ, ਵਾਹ ਜੀ ਵਾਹ, ਵਾਹ ਵਾਹ ਜੀ, ਹਾਂ ਹਾਂ ਹਾਂ,
ਕਿ ਕੁਝ ਸ਼ਿਕਵੇ ਨੇ, ਕੁਝ ਅੜੀਆਂ ਨੇ, ਜ਼ਿੰਦਗੀ ਤੋਂ ਆਸਾਂ ਬੜੀਆਂ ਨੇ, ਅੱਗੇ ਹੋ ਕੇ ਵੇਖ ਪਾਰਸਾ ਕਾਮਯਾਬੀਆਂ ਖੜੀਆਂ ਨੇ।
ਵਾਹ ਵੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ।
ਓਏ ਅੱਗੇ ਹੋ ਕੇ ਵੇਖ ਪਾਰਸਾ ਕਾਮਯਾਬੀਆਂ ਖੜੀਆਂ ਨੇ।
ਲਓ ਮਲਕੀਤ ਜੀ, ਇੱਕ ਕੰਮ ਕਰਿਓ ਥੋੜਾ ਜਿਹਾ, ਇੱਕ ਡੈਮੋ ਦਿਓ ਵੀ ਹੁਣ ਇੱਕ ਮੈਚ ਸ਼ੁਰੂ ਹੋ ਗਿਆ ਤੇ ਦੋ ਪੇਜ ਚੱਲ ਰਹੇ ਆ, ਹੁਣ ਕਿੱਦਾਂ ਬੋਲੋਗੇ ਤੁਸੀਂ?
ਲਓ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਲਈ ਦੇਖੋ ਜੀ ਹੁਣ ਤੁਹਾਡੇ ਤਾਂ ਦਰਮਿਆਨ ਮੈਚ ਚੱਲਦਾ ਪਿਆ ਵਾ। ਇਧਰਲੇ ਬੰਨੇ ਕਬੱਡੀ ਪਾਉਣ ਲਈ ਗੱਭਰੂ ਤਿਆਰ ਬਰ ਤਿਆਰ ਹੈ। ਇਧਰ ਲੱਡਾ ਬੱਲਪੁਰੀਆ ਕਬੱਡੀ ਪਾਉਣ ਲਈ ਆਹ ਸਿੰਘ ਸਰਦਾਰ ਸਿੱਖ ਸਰੂਪ ਦੇ ਵਿੱਚ ਕਬੱਡੀ ਪੈ ਗਈ ਹੈ। ਇਧਰ ਚਾਰ ਜਾਫੀਆਂ ਤੇ ਆਹ ਕਹਿੰਦੇ ਧਾਵਾ ਬੋਲਿਆ, ਚਾਰਾਂ ਦੇ ਵਿੱਚੋਂ ਦੇਖਦੇ ਹੁਣ ਕਿਹੜਾ ਕਹਿੰਦੇ ਗੱਭਰੂ ਨੂੰ ਬੱਲੇ ਬੱਲੇ ਕਰਾਉਂਦਾ, ਗੱਲ ਸਮੇਂ ਦੀ ਹੋਣੀ ਆ। ਲਓ ਖੇਡ ਮੈਦਾਨ ਦੇ ਵਿੱਚ ਪਈ ਹੈ ਕਬੱਡੀ। ਇਧਰਲੇ ਬੰਨੇ ਆਹ ਕਹਿੰਦੇ ਕਬੱਡੀ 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 ਕਬੱਡੀ। ਇਧਰਲੇ ਬੰਨੇ ਲੱਡਾ ਬੱਲਪੁਰੀਆ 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 ਬੱਲਪੁਰੀਆ, ਆਹ ਲੱਗਦਾ ਹੋਇਆ ਜੱਫਾ, ਪਰ ਇਧਰਲੇ ਬੰਨੇ ਵੱਜਦੇ ਹੋਏ ਆਹ ਧੋਬੀ ਪਲਟੇ ਮੇਰੇ ਮਿੱਤਰੋ। ਖੇਡ ਮੈਦਾਨ ਦੇ ਵਿੱਚ ਵੱਜਦੇ ਪੰਪ ਹੁੰਦੇ ਹੋਏ ਬੱਲੇ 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 ਬੱਲੇ, ਇਹ ਹੰਦਿਆਂ ਦੇ ਦਰਮਿਆਨ ਕਿ ਗੱਲ ਤੀਹਾਂ ਕਿ ਸੈਂਕੜਾਂ ਤੇ ਮੁੱਕਣੀ ਆ, ਰੇਡਾਂ ਭਾਵੇਂ ਲੱਖ ਪੈਂਦੀਆਂ, ਗੱਲ ਜੱਫਿਆਂ ਤੇ ਮੁੱਕਣੀ ਆ। ਰੇਡਾਂ ਭਾਵੇਂ ਲੱਖ ਪੈਂਦੀਆਂ, ਗੱਲ ਜੱਫਿਆਂ ਤੇ ਮੁੱਕਣੀ ਆ। ਲਓ ਸ਼ਾਨਦਾਰ ਨੰਬਰ ਲੱਡੇ ਬੱਲਪੁਰੀਏ ਨੇ ਜੋੜਦਾ ਹੈ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਲੱਡੇ ਨੂੰ ਜਿਹੜੇ ਜਿਹੜੇ ਪਿਆਰ ਕਰਦੇ ਨੇ, ਤੇ ਸ਼ੰਕਰ ਨੂੰ ਜਿਹੜੇ ਜਿਹੜੇ ਪਿਆਰ ਕਰਦੇ, ਜ਼ੋਰਦਾਰ ਤਾੜੀਆਂ ਮਾਰ ਦਿਓ। ਸੁਪਰ ਡੂਪਰ।
ਲਾ ਜੀ, ਇਹ ਕਮਾਲ ਕਰਤਾ ਜੀ, ਕਮਾਲ ਦੀ ਗੱਲ ਹੈ ਜੀ, ਕਮਾਲ ਦੀ ਗੱਲ ਹੈ ਬਈ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਸ਼ਾਬਾਸ਼ ਹੈ, ਸ਼ਾਬਾਸ਼,
ਆਹ ਤਾਂ ਦੇਖੋ ਕਮੈਂਟਰੀ ਪੇਸ਼ ਕਰਤੀ ਤੁਸੀਂ ਕਬੱਡੀ ਦਾ ਪੂਰੀ, ਮੈਂ ਕਹਿੰਦਾ ਸੀਨ ਕ੍ਰੀਏਟ ਕਰਕੇ ਰੱਖਤਾ ਸਾਹਮਣੇ, ਕਬੱਡੀ ਦਾ ਮੈਚ ਚੱਲਦਾ ਦਿਖਾਤਾ ਜੀ। ਹੁਣ ਦੇਖੋ ਜੀ, ਇੱਕ ਟੀਮ ਹਾਰ ਗਈ, ਇੱਕ ਟੀਮ ਜਿੱਤ ਗਈ।
ਵਾਹ
ਹੁਣ ਜਿਹੜੀ ਹਾਰੀ ਜਿੱਤੀ ਤੇ ਇਹ ਤੇ ਕਿੱਦਾਂ ਬੋਲਦੇ ਆ ਜੀ?
ਲਓ ਜੀ, ਇਧਰਲੇ ਬੰਨੇ ਜਿਹੜੀ ਅੱਜ ਦੀ ਸਾਡੀ ਜੇਤੂ ਟੀਮ ਰਹੀ ਆ, ਉਹ ਸਾਡੀ ਸੈਫਲਾਬਾਦ ਦੀ ਰਹੀ ਆ, ਕਪੂਰਥਲੇ ਦੀ। ਤੇ ਇਧਰਲੇ ਬੰਨੇ ਸਾਡੀ ਜਿਹੜੀ ਲੂਜ਼ ਕਰ ਗਈ ਟੀਮ ਆ, ਉਹ ਮਾਝੇ ਦੀ ਟੀਮ ਜਿਹੜੀ ਲੂਜ਼ ਕਰ ਗਈ ਆ ਜੀ, ਨੋਟ ਕਰਿਓ। ਸੋ ਅੱਜ ਬਹੁਤ ਬਹੁਤ ਧੰਨਵਾਦ, ਤੇ ਜਿੰਨੇ ਵੀ ਸਾਡੇ ਪਿਆਰੇ ਦਰਸ਼ਕ ਦੇਖ ਰਹੇ ਹੋ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਯਾਰ।
ਵਾਹ ਜੀ ਵਾਹ, ਵਾਹ ਜੀ
ਵਾਹ ਜੀ ਵਾਹ। ਸੋ ਜ਼ਿੰਦਗੀ ਦੇ ਵਿੱਚ ਜੇ ਜਿੱਤਾਂ ਮੈਂ ਤਾਂ ਹਾਰਾਂ ਵੀ ਆ, ਹਰੇਕ ਚੀਜ਼ ਦੇ ਦੋ ਪਹਿਲੂ ਆ, ਚੰਗਾ ਤੇ ਮਾੜਾ। ਸੋ ਜ਼ਿੰਦਗੀ ਦੇ ਵਿੱਚ ਹਾਰਾਂ ਹੀ ਬੰਦੇ ਨੂੰ ਅੱਗੇ ਸੁਚੇਤ ਕਰਦੀਆਂ ਕਿ ਮੈਨੂੰ ਮਿਹਨਤ ਦੀ ਲੋੜ ਆ, ਮੈਨੂੰ ਹੋਰ। ਤੇ ਨਾਲ ਇਧਰਲੇ ਬੰਨੇ ਬੇਲੇ ਦੀ ਟੀਮ ਵੀ ਤਿਆਰ ਬਰ ਤਿਆਰ ਹੈ।
ਜੀ। ਕਮੈਂਟਰੀ ਦੇ ਕੱਢ ਤੇ ਵੱਟ ਤੁਸੀਂ ਜੀ। ਹੁਣ ਜੇਕਰ ਹੁਣ ਪ੍ਰਬੰਧਕਾਂ ਦਾ ਧੰਨਵਾਦ ਕਰਨਾ ਹੋਵੇ ਤਾਂ ਕਿੱਦਾਂ ਕਰਦੇ ਮੇਲੇ ਦੇ ਵਿੱਚ ਜੀ, ਕਬੱਡੀ ਮੇਲੇ 'ਚ ਜੀ?
ਲਓ ਜੀ, ਮੈਂ ਪ੍ਰਬੰਧਕਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਕਹਿੰਦੇ ਚੋਟੀ ਦਾ ਕਬੱਡੀ ਕੱਪ ਕਰਵਾ ਕੇ ਬੱਲੇ ਬੱਲੇ ਕਰਾ ਦਿੱਤੀ ਹੈ। ਚਾਹੇ ਬੇਲੇ ਨਗਰ ਦੀ ਗੱਲ ਕਰ ਲਓ, ਚਾਹੇ ਕਪੂਰਥਲੇ ਦੀ ਗੱਲ ਕਰ ਲਓ, ਇਹ ਸਾਡੇ ਸਾਰੇ ਪ੍ਰਬੰਧਕ ਨੇ। ਉਧਰ ਦੇਖੋ ਸੇਵਾਦਾਰ ਪਾਣੀ ਵੀ ਵਰਤਾਈ ਜਾ ਰਹੇ ਆ, ਇਧਰਲੇ ਬੰਨੇ ਲੰਗਰ ਵੀ ਚੱਲ ਰਹੇ ਆ, ਉਧਰ ਬੀਬੀਆਂ ਲੰਗਰ ਪਕਾ ਵੀ ਰਹੀਆਂ ਨੇ, ਉਹਦੇ ਸਾਡੇ ਭਰਾ ਵਰਤਾ ਵੀ ਰਹੇ ਨੇ। ਤੇ ਉਧਰਲੇ ਬੰਨੇ ਦੇਖੋ ਦਾਲ ਵਾਲੇ ਵੀ ਕਹਿੰਦੇ ਦਾਲ ਵੇਚ ਕੇ ਆਪਣੇ ਘਰ ਦਾ ਗੁਜ਼ਾਰਾ ਕਹਿ ਦਈਏ ਮਲਾ। ਅੱਜ ਮੇਲਾ ਜਿਹੜਾ ਨੱਕੋ ਨੱਕ ਭਰ ਚੁੱਕਿਆ ਜੀ। ਉਧਰ ਪ੍ਰਬੰਧਕਾਂ ਦਾ ਵੀ ਧੰਨਵਾਦ, ਐਨ ਆਰ ਆਈ ਵੀਰਾਂ ਦਾ ਵੀ ਧੰਨਵਾਦ, ਦਰਸ਼ਕਾਂ ਦਾ ਵੀ ਧੰਨਵਾਦ, ਮਾਤਾਵਾਂ ਭੈਣਾਂ ਦਾ, ਵੀਰਾਂ ਦਾ, ਬਜ਼ੁਰਗਾਂ ਦਾ, ਸਾਰਿਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਆ। ਬਹੁਤ ਬਹੁਤ ਦਿਲੋਂ ਧੰਨਵਾਦ ਜਿਹੜਾ ਤੁਸੀਂ ਇੰਨਾ ਪਿਆਰ ਬਖਸ਼ਦੇ ਹੋ। ਜ਼ਿੰਦਗੀ ਦੇ ਵਿੱਚ ਪਿਆਰ ਹੀ ਆ। ਤੇ ਮੈਂ ਸਾਰਿਆਂ ਦਾ, ਐਨ ਆਰ ਆਈ ਵੀਰਾਂ ਦਾ, ਐਨ ਆਰ ਆਈ ਨਹੀਂ ਰਹਿੰਦੇ ਇੰਡੀਆ, ਫਿਰ ਵੀ ਕਬੱਡੀ ਲਈ ਵੱਡੇ ਜਿਹੜੇ ਪਿਆਰ ਬਖਸ਼ਦੇ ਨੇ, ਵੱਡੇ ਸੰਯੋਗ ਭੇਜਦੇ ਨੇ, ਮੈਂ ਬਹੁਤ ਬਹੁਤ ਦਿਲੋਂ ਧੰਨਵਾਦ ਇਹਨਾਂ ਪਿਆਰਿਆਂ ਦਾ ਕਰਦਾ। ਜਿੰਨੇ ਵੀ ਸਾਡੀ ਮਿੱਤਰ ਮੰਡਲੀ ਆ, ਮਾਂ ਖੇਡ ਕਬੱਡੀ ਨੂੰ ਪਿਆਰ ਕਰਦੇ ਆ, ਸਾਰਿਆਂ ਪ੍ਰਬੰਧਕਾਂ ਦਾ, ਸਾਰੇ ਐਨ ਆਰ ਆਈ ਵੀਰਾਂ ਦਾ, ਦਰਸ਼ਕਾਂ ਦਾ, ਸਰੋਤਿਆਂ ਦਾ ਤੇ ਸਾਰਿਆਂ ਭਰਾਵਾਂ ਦਾ ਮੈਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਜਿਹੜਾ ਤੁਸੀਂ ਇੰਨਾ ਪਿਆਰ ਬਖਸ਼ਦੇ ਹੋ। ਤੁਹਾਡੇ ਜ਼ਰੀਏ ਜਿਹੜੇ ਕਬੱਡੀ ਕੱਪ ਤੇ ਠਾਠਾ ਮਾਰਦਾ ਇਕੱਠ ਜਿਹੜਾ ਹੁੰਦਾ ਹੈ, ਸੋ ਇਹਨਾਂ ਤੁਸੀਂ ਪਿਆਰ ਬਖਸ਼ਦੇ ਹੋ, ਮੈਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ। ਤੇ ਨਾਲ ਹੀ ਧੰਨਵਾਦ ਕਰਦਾ ਉਸਤਾਦ ਮਿੰਟੂ ਰਾਜਗੜ੍ਹ ਜੀ, ਜਿਨ੍ਹਾਂ ਦੀ ਬਦੌਲਤ ਮੈਂ ਅੱਜ ਕਮੈਂਟਰੀ ਦੀ ਦੁਨੀਆ ਦੇ ਵਿੱਚ ਪੁੱਜਿਆ। ਬਹੁਤ ਬਹੁਤ ਮੈਂ ਦਿਲੋਂ ਧੰਨਵਾਦ। ਇੱਕ ਵਾਰੀ ਪ੍ਰਬੰਧਕਾਂ ਦੇ ਨਾਂ ਤੇ ਤਾੜੀਆਂ ਮਾਰ ਦਿਓ ਯਾਰ, ਜ਼ੋਰਦਾਰ। ਵਾਹ ਵਾਹ ਜੀ। ਜਿਹੜੇ ਜਿਹੜੇ ਕਹਿੰਦੇ ਕਬੱਡੀ ਜਿੰਦਾਬਾਦ ਹੈ, ਤੇ ਜ਼ੋਰਦਾਰ ਤਾੜੀਆਂ ਮਾਰੋ ਇੱਕ ਵਾਰੀ।
ਇਹ ਜਿਹੜੇ ਕਹਿੰਦੇ ਪ੍ਰਬੰਧਕ ਸਾਡੇ ਮੇਲਾ ਕਰਾਉਂਦੇ ਰਹਿਣ, ਪ੍ਰਬੰਧਕਾਂ ਲਈ ਵੀ ਤਾੜੀਆਂ ਖੁੱਲ ਕੇ। ਇੱਕ ਵਾਰੀ ਸਾਡੇ ਐਨ ਆਰ ਆਈ ਭਰਾਵਾਂ ਲਈ ਤਾੜੀਆਂ ਮਾਰ ਦਿਓ ਤੇ ਇੱਕ ਵਾਰੀ ਸਾਡੀ ਰੱਬ ਰੂਪੀ ਸੰਗਤ ਜਿਹੜੀ ਬੈਠੀ ਹੈ ਨਾ ਕਬੱਡੀ ਕੱਪਾਂ ਨਾਲ, ਸਵੇਰ ਤੋਂ ਜੁੜੇ ਨੇ, ਸ਼ਾਮਾਂ ਦਾ ਨੌ ਦਸ ਵੱਜ ਜਾਂਦੇ ਆ। ਇੱਕ ਵਾਰੀ ਦਰਸ਼ਕਾਂ ਲਈ ਯਾਰ ਤਾੜੀਆਂ ਮਾਰੋ, ਜ਼ੋਰਦਾਰ ਤਾੜੀਆਂ ਮਾਰੋ। ਜੇ ਕਬੱਡੀ ਨੂੰ ਦਿਲੋਂ ਪਿਆਰ ਕਰਦੇ ਤੇ ਜ਼ੋਰਦਾਰ ਤਾੜੀਆਂ ਮਾਰ ਕੇ। ਵਾਹ ਜੀ ਵਾਹ, ਇਹ ਆ ਸਾਡੇ ਪਿਆਰ ਸੱਜਣ ਮਿੱਤਰ ਜਿਹੜੇ। ਤੇ ਜੇ ਕਹਿ ਦਈਏ ਕਬੱਡੀ ਨੂੰ ਜਿਹੜਾ ਮਨਾਂ ਮੋਹੀ ਪਿਆਰ ਕਰਦੇ ਨੇ, ਉਹ ਕਹਿੰਦੇ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ, ਵੇਖੂਗਾ ਜਮਾਨਾ ਅੱਜ ਖੜ ਖੜ ਕੇ, ਕੌਣ ਲਾਊ ਜੱਫੇ, ਕੌਣ ਪਾਊਗਾ ਕਬੱਡੀਆਂ ਵਿੱਚ ਝੁੱਕ ਝੁੱਕ ਕੇ, ਜਿਹਦੇ ਡੌਲਿਆਂ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ, ਉਹਨਾਂ ਨੇ ਕਬੱਡੀ ਕੱਪ ਜਾਣਾ ਜਿੱਤ ਕੇ, ਉਹਨਾਂ ਨੇ ਕਬੱਡੀ ਕੱਪ ਜਾਣਾ ਜਿੱਤ ਕੇ।
ਅੱਛਾ ਮਲਕੀਤ ਜੀ, ਕਈ ਵਾਰੀ ਸਮੱਸਿਆ ਆ ਜਾਂਦੀ ਸਾਊਂਡ ਦੀ, ਤੇ ਸਾਊਂਡ ਵਾਲੇ ਵੀਰਾਂ ਨੂੰ ਕਿੱਦਾਂ ਬੁਲਾਉਂਦੇ ਤੁਸੀਂ ਇਹ ਵੀ ਦੱਸਿਓ ਜੀ। ਕਮੈਂਟਰੀ ਚੱਲਦੀ ਤੁਹਾਡੀ, ਸਾਊਂਡ ਹੋ ਗਈ ਖਰਾਬ ਤੇ ਸਾਊਂਡ ਵਾਲੇ ਵੀਰਾਂ ਨੂੰ ਬੁਲਾਉਣਾ ਜੀ, ਤੁਸੀਂ ਵੋਲੀਅਮ ਸੈੱਟ ਸੁੱਟ ਕਰਾਉਣਾ, ਕਿੱਦਾਂ ਕਰਾਓਗੇ ਜੀ? ਹਾਂਜੀ।
ਉਧਰ ਨਾਲ ਹੀ ਆਪਾਂ ਸੈਟਿੰਗ ਪਿਆਰ ਦੇ ਨਾਲ ਹੀ ਆਪਾਂ ਕਹਿੰਦੇ, ਦੇਖੋ ਜੀ ਸਾਡੀ ਬਹੁਤ ਹੀ ਸਤਿਕਾਰ ਦੇ ਯੋਗ ਨੇ ਗੱਬਰ ਸਾਊਂਡ ਉਮਰੀਆਣਾ ਬਾਪੂ ਕਰਨੈਲ ਸਿੰਘ ਜੀ, ਜਿਨ੍ਹਾਂ ਦੀ ਕਹਿ ਦਈਏ ਜ਼ਿੰਦਗੀ ਕਬੱਡੀ ਦੇ ਮੈਦਾਨਾਂ ਨੂੰ ਸਮਰਪਿਤ ਆ। ਉਹਨਾਂ ਨੇ ਕਲਾਕਾਰਾਂ ਨਾਲ ਵੀ ਬੜੀਆਂ ਸਾਊਂਡ ਜਿਹੜੀ ਉਹਨਾਂ ਦੀ ਚੱਲੀ ਆ। ਇਹ ਪਿੰਡ ਉਮਰੀਆਣਾ, ਜ਼ਿਲ੍ਹਾ ਮੋਗਾ, ਗੱਬਰ ਸਾਊਂਡ ਉਮਰੀਆਣਾ, ਬਾਪੂ ਕਰਨੈਲ ਸਿੰਘ ਜਿੰਦਾਬਾਦ ਤੇ ਜਿੰਦਾਬਾਦ ਹੀ ਰਹਿਣਗੇ। ਬਾਪੂ ਜੀ ਆਹ ਸਾਊਂਡ ਹੁਣ ਮੈਂ ਉੱਥੇ ਤਾਂ ਚੱਲਣ ਦਿਓ, ਹੁਣ ਤੇ ਥਾੜ ਥਾੜ ਹੋਣੀ ਆ ਸਾਊਂਡ ਕਿਹਦੀ ਗੱਬਰ ਦੀ, ਤੇ ਹੁਣ ਥਾੜ ਥਾੜ ਹੀ ਹੋਣੀ ਆ। ਲਓ ਜੀ ਬਾਪੂ ਜੀ ਬੱਲੇ ਬੱਲੇ ਕਰਾ ਦਿਓ ਹੁਣ ਬਸ, ਕਿ ਫੁੱਲ ਰਿਪੋਰਟਾਂ ਓਕੇ ਨੇ ਤੇਰੇ ਯਾਰ ਦੀਆਂ, ਫੁੱਲ ਰਿਪੋਰਟਾਂ ਓਕੇ ਨੇ ਤੇਰੇ ਯਾਰ ਦੀਆਂ।
ਅੱਛਾ ਮਲਕੀਤ ਜੀ, ਇੱਕ ਹੁਣ ਕਈ ਵਾਰੀ ਮੈਚ ਚੱਲ ਰਿਹਾ ਹੁੰਦਾ, ਕਿਸੇ ਦੀ ਗੱਡੀ ਗਲਤ ਪਾਰਕਿੰਗ ਤੇ ਲੱਗ ਗਈ, ਮੰਨ ਲਓ ਗੱਡੀ ਦਾ ਨਾਮ ਹੈ ਪੀ ਬੀ ਬਾਰਾਂ ਏ ਜੀ ਪੰਤਾਲੀ ਛਿਆਲੀ, ਤਾਂ ਉਹ ਗੱਡੀ ਦੀ ਅਨਾਉਂਸਮੈਂਟ ਕਰਿਓ ਜਰਾ।
ਉਧਰ ਜਿੰਨਾ ਵੀਰਾਂ ਦੀ ਵੀ ਆ ਗੱਡੀ ਆ ਸਕੋਰਪੀਓ ਗੱਡੀ ਭਾਈ ਜੀ, ਆ ਉਨਾਹਠ ਗਿਆਰਾਂ ਟਰੈਕਟਰਾਂ ਦੇ ਵਾਂਗੂ ਭਾਈ ਹੁਣ ਤੇ ਗੱਡੀਆਂ ਦੀ ਜਿਹੜੀ ਪਾਰਕਿੰਗ ਗਲਤ ਕਰ ਦਿੱਤੀ ਕਿਸੇ ਭਰਾ ਨੇ। ਇਧਰਲੇ ਬੰਨੇ ਆ ਸਕੋਰਪੀਓ ਗੱਡੀ ਆ ਕਾਲੇ ਰੰਗ ਦੀ, ਜਿਸ ਭਰਾ ਦੀ ਵੀ ਹੋਵੇ ਬਾਰਾਂ ਤੇਰਾਂ ਨੰਬਰ ਆ ਗੱਡੀ ਦਾ, ਪੀ ਬੀ ਜ਼ੀਰੋ ਅੱਠ ਕੇ ਬਾਰਾਂ ਤੇਰਾਂ। ਇਹ ਗੱਡੀ ਜਿਸ ਭਰਾ ਦੀ ਵੀ ਸਕੋਰਪੀਓ, ਤੇ ਸਾਡਾ ਭਰਾ ਜਲਦ ਤੋਂ ਜਲਦ ਸਾਈਡ ਤੇ ਜਿਹੜਾ ਵੀਰ ਰਾਈਟ ਸਾਈਡ ਤੇ ਜਿਹੜਾ ਪਾਰਕਿੰਗ ਕਰ ਲਵੇ। ਪਾਰਕਿੰਗ ਜਿਹੜੀ ਗਲਤ ਸਾਈਡ ਤੇ ਲੱਗੀ ਹੋਈ ਆ, ਜਿਹੜੇ ਰਾਹ ਸਾਡਾ ਬਲੌਕ ਹੋਇਆ ਵਾ, ਸਾਡੇ ਪ੍ਰਬੰਧਕਾਂ ਨੂੰ ਪਰੇਸ਼ਾਨੀ ਆਉਂਦੀ ਆ, ਜਿਹੜੇ ਸਾਡੇ ਚੀਫ ਗੈਸਟ ਆ ਰਹੇ ਆ, ਮੇਲੇ ਦੇ ਆਰਗੇਨਾਈਜ਼ਰ ਆ ਰਹੇ ਆ, ਉਹਨਾਂ ਨੂੰ ਫਿਰ ਦਰਸ਼ਕਾਂ ਨੂੰ ਜਿਹੜੀ ਪ੍ਰੋਬਲਮ ਆਉਂਦੀ ਆ। ਇਸ ਲਈ ਗੱਡੀ ਜਿਹੜੀ ਆਪਾਂ ਸਹੀ ਤਰੀਕੇ ਨਾਲ ਆਪਣੀ ਪਾਰਕਿੰਗ ਕਰੀਏ ਮੇਰਾ ਵੀਰ। ਆ ਜਿਹੜੀ ਸਕੋਰਪੀਓ ਗੱਡੀ ਆ ਭਰਾ ਦੀ ਆ ਜਲਦ ਤੋਂ ਜਲਦ ਸਾਈਡ ਤੇ ਪਾਰਕਿੰਗ ਕਰ ਦਿਓ। ਜਿੱਥੇ ਵੀ ਆਵਾਜ਼ ਸੁਣ ਰਿਹਾ ਸਾਡਾ ਭਰਾ, ਉਹਨੂੰ ਬੇਨਤੀ ਹੈ ਕਿ ਭਾਜੀ ਨਹੀਂ ਤੇ ਪੁਲਿਸ ਨੇ ਗੱਡੀ ਚੱਕ ਕੇ ਲੈ ਜਾਣੀ ਆ, ਫੇਰ ਨਾ ਕਿ ਉਹ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਆ। ਸੋ ਗੱਡੀ ਸਾਈਡ ਤੇ ਪਾਰਕਿੰਗ ਕਰ ਲਿਓ ਮੇਰੇ ਭਰਾ।
ਉਹ ਵੱਟ ਕੱਢਤੀ, ਵੱਟ ਕੱਢਤੇ ਜੀ ਕਮੈਂਟਰੀ ਵਾਲੇ ਦੀ, ਕਮਾਲ ਦੀ ਗੱਲ ਹੈ ਜੀ। ਆਪਣਾ ਪਿੰਡ ਦੱਸ ਦਿਓ ਜੀ ਦੁਬਾਰਾ ਜੀ।
ਮੇਰਾ ਪਿੰਡ ਹੈ ਜੀ ਬਿਜਲੀ ਨੰਗਲ, ਜ਼ਿਲ੍ਹਾ ਕਪੂਰਥਲਾ।
ਹੂੰ।
ਜਿੰਨੇ ਵੀ ਸਰੋਤੇ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ ਤੇ ਇੱਧਰ ਸਾਡੇ ਬੱਲੇ ਬੱਲੇ ਚੈਨਲ ਚੋਪੜਾ ਸਾਹਿਬ ਜੀ ਸਾਡੇ ਬਹੁਤ ਹੀ ਪਿਆਰੇ ਮਿੱਤਰ ਨੇ, ਇਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਨਿਮਾਣੇ ਨੂੰ ਮਾਣ ਬਖਸ਼ਿਆ, ਇਹਨਾਂ ਪਿਆਰ ਜਿਹੜਾ ਬਖਸ਼ਿਆ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਸਪੋਰਟ ਕਰਿਓ ਤੇ ਦਾਸ ਨੂੰ ਜਿਹੜਾ ਪਿਆਰ ਬਖਸ਼ਿਓ ਤੇ ਸੋਹਣੇ ਸੋਹਣੇ ਕਮੈਂਟ ਜਿਹੜੇ, ਤੇ ਨਾਲ ਹੀ ਸਾਡੇ ਚੈਨਲ ਦੀ ਵੀ ਜਰੂਰ ਸਬਸਕ੍ਰਾਈਬ ਕਰ ਲਓ। ਬੱਲੇ ਬੱਲੇ ਚੈਨਲ ਵਾਲੇ ਚੋਪੜਾ ਸਾਹਿਬ ਜਰੂਰ, ਇਹ ਸਾਰੀ ਟੀਮ ਦਾ ਧੰਨਵਾਦ ਹੈ।
ਅੱਛਾ ਜੀ, ਹੁਣ ਇੱਕ ਗੱਲ ਹੋਰ ਜਾਂਦੇ ਜਾਂਦੇ, ਪੰਜਾਬ ਪੁਲਿਸ ਦਾ ਧੰਨਵਾਦ ਕਰਨਾ ਹੈ ਕਿ ਕਬੱਡੀ ਦਾ ਖੇਡ ਮੇਲਾ ਜਿਹੜਾ ਉਹਦੇ 'ਚ ਉਹਨਾਂ ਦੀ ਪੂਰੀ ਸਿਕਿਉਰਿਟੀ ਹੈ ਬੜੀ ਵਧੀਆ, ਉਹਨਾਂ ਦਾ ਕਰਿਓ ਜੀ ਧੰਨਵਾਦ ਜੀ।
ਹਾਂਜੀ ਹਾਂਜੀ, ਉਧਰ ਜਿੰਨੇ ਵੀ ਪੰਜਾਬ ਪੁਲਿਸ ਦੇ ਸਾਰੇ ਭਰਾਵਾਂ ਦਾ ਮੈਂ ਧੰਨਵਾਦ ਕਰਦਾ, ਪੰਜਾਬ ਪੁਲਿਸ ਦੇ ਭਰਾਵਾਂ ਦਾ ਵੀ, ਬਾਉਂਸਰ ਸਿਕਿਉਰਿਟੀ ਦਾ ਵੀ, ਤੇ ਜਿਹੜੇ ਭਰਾ, ਕਿਉਂਕਿ ਇਹਨਾਂ ਦੀ ਬੜੀ ਵੱਡੀ ਮਿਹਨਤ ਆ ਯਾਰ। ਸੋ ਹਮੇਸ਼ਾ ਹੀ ਜ਼ਿੰਦਗੀ ਦੇ ਵਿੱਚ ਹਰ ਇੱਕ ਨਾਲ ਪਿਆਰ ਕਰੀਏ, ਹਰ ਇੱਕ ਨੂੰ ਇੱਜ਼ਤ ਮਾਣ ਬਖਸ਼ੀਏ। ਸੋ ਇਹਨਾਂ ਦਾ ਵੀ ਮੈਂ ਬਹੁਤ ਬਹੁਤ ਸਾਰੇ ਪੰਜਾਬ ਪੁਲਿਸ ਦੀ ਸਮੁੱਚੀ ਟੀਮ ਦਾ, ਸਾਰੇ ਅਫਸਰ ਸਾਹਿਬਾਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਜਿਹੜੇ ਸਾਡੇ ਮੇਲੇ ਨੂੰ ਚਾਰ ਚੰਨ ਲਾਏ ਨੇ। ਇੱਕ ਵਾਰੀ ਪੰਜਾਬ ਪੁਲਿਸ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਯਾਰ।
ਲਾ ਜੀ, ਕਮਾਲ ਕਰਤਾ ਜੀ।
ਸੋ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਇਹਨਾਂ ਵੀਰਾਂ ਦਾ।
ਹੂੰ।
ਸੋ ਹਮੇਸ਼ਾ ਹੀ ਸਾਡੇ ਲਈ ਤਿਆਰ ਬਰ ਤਿਆਰ ਰਹਿੰਦੇ ਨੇ, ਸਾਡੇ ਦੇਸ਼ ਦੀ ਰਾਖੀ ਕਰਦੇ ਨੇ, ਸਾਡੇ ਪੰਜਾਬ ਦੀ ਰਾਖੀ ਕਰਦੇ ਨੇ। ਸੋ ਮੈਂ ਇੱਕ ਵਾਰੀ ਪੰਜਾਬ ਪੁਲਿਸ ਨੂੰ ਜਿਹੜੇ ਪਿਆਰ ਕਰਦੇ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰੋ ਪੰਜਾਬੀ ਵੀਰੋ, ਹਮੇਸ਼ਾ ਹੀ ਪਿਆਰ ਬਖਸ਼ਿਓ।
ਅੱਲਾ ਜੀ।
ਸੋ ਮਾਲਕ ਸਾਰੇ ਸਾਰਿਆਂ ਨੂੰ ਤਰੱਕੀਆਂ ਬਖਸ਼ੇ।
ਹੂੰ।
ਮੈਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਸਾਰੀ ਸਮੁੱਚੀ ਟੀਮ ਦਾ। ਵਾਹਿਗੁਰੂ ਇਹਨਾਂ ਨੂੰ ਵੀ ਚੜ੍ਹਦੀਆਂ ਕਲਾ ਬਖਸ਼ਿਸ਼ ਕਰੇ।
ਕਮਾਲ ਦੀ ਗੱਲ ਹੈ ਜੀ। ਦੇਖੋ ਜੀ, ਇਹ ਮਲਕੀਤ ਜੀ ਕਬੱਡੀ ਕਮੈਂਟੇਟਰ ਹੈ, ਪੂਰੀ ਕਬੱਡੀ ਦੀ ਕਮੈਂਟਰੀ ਕਰਕੇ ਦਿਖਾਈ ਜੀ ਤੁਹਾਨੂੰ। ਤੁਸੀਂ ਜਰੂਰ ਕਰਿਓ ਕਮੈਂਟ ਜੀ। ਹੋਰ ਕਿਹੜੀ ਕਿਹੜੀ ਗੱਲ ਮੇਲੇ 'ਚ ਹੋ ਜਾਂਦੀ ਹੈ? ਇੱਕ ਗੱਲ ਮੈਨੂੰ ਯਾਦ ਆਈ ਕਿ ਕੋਈ ਬੱਚਾ ਗੁੰਮ ਗਿਆ ਮੇਲੇ 'ਚ ਜੀ, ਕਬੱਡੀ ਦਾ ਕੱਪ ਚੱਲ ਰਿਹਾ, ਕੋਈ ਬੱਚਾ ਰੋਂਦਾ ਰੋਂਦਾ ਮਿਲ ਗਿਆ ਚਾਰ ਪੰਜ ਸਾਲ ਦਾ ਤੁਹਾਨੂੰ, ਉਹਦੀ ਅਨਾਉਂਸਮੈਂਟ ਕਿੱਦਾਂ ਕਰੋਗੇ ਜੀ?
ਉਧਰ ਦੇਖੋ ਜੀ, ਆ ਕਿ ਜਿਸ ਵੀ ਵੀਰ ਭਰਾ ਦਾ ਬੱਚਾ ਵਾ, ਆਪਣਾ ਛੋਟਾ ਜਿਹਾ ਬੱਚਾ, ਚਾਰ ਕੁ ਸਾਲ ਦੀ ਉਮਰ ਆ, ਤੇ ਆ ਵਿਚਾਰਾ ਆਪਣੇ ਮਾਪਿਆਂ ਤੋਂ ਵਿਛੜ ਗਿਆ ਜੀ। ਆ ਸਾਡੇ ਕੋਲ ਸਟੇਜ ਦੇ ਲਾਗੇ ਬੈਠਾ ਭਰਾ, ਤੇ ਜ਼ਰੂਰ ਜਿਸ ਵੀਰ ਭਰਾ ਦਾ ਵੀ ਇਹ ਬੱਚਾ ਹੈਗਾ, ਜ਼ਰੂਰ ਇਹ ਆਪਣੇ ਮਾਪੇ ਆਪਣੇ ਬੱਚੇ ਨੂੰ ਲੈ ਜਾਣ ਜੀ, ਬਾਅਦ ਚ ਨਾ ਕਿਉਂ, ਕਿਉਂਕਿ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਆ। ਕਿ ਪੁੱਤਰ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ, ਇਹ ਬਹੁਤ ਅਨਮੋਲ ਚੀਜ਼ਾਂ ਨੇ। ਬੜਾ ਲੰਮਾ ਜਿਹੜਾ ਕਹਿ ਦਈਏ ਰੱਬ ਅੱਗੇ ਫਰਿਆਦਾਂ ਦੁਆਵਾਂ ਕਰਨੀਆਂ ਪੈਂਦੀਆਂ, ਫਿਰ ਇਹੋ ਜਿਹੇ ਧੀਆਂ ਪੁੱਤਰ ਜਨਮ ਲੈਂਦੇ ਆ। ਮਾਂ ਮਾਪਿਆਂ ਦਾ ਤੇ ਰੱਬ ਦਾ ਆਸ਼ੀਰਵਾਦ ਆ। ਬਾਈ ਜੀ ਆ ਬੱਚਾ ਦੇਖ ਲਓ, ਦੁਬਾਰਾ ਫੇਰ ਅਨਾਉਂਸਮੈਂਟ ਅਸੀਂ ਭਰਾ ਕਰ ਰਹੇ ਹਾਂ, ਆਵਾਜ਼ ਦੇ ਰਹੇ ਹਾਂ, ਜਿਹਦਾ ਬੱਚਾ ਗੁੰਮ ਹੋ ਗਿਆ ਭੈਣ ਭਰਾ ਦਾ, ਤੇ ਆਪਣਾ ਬੱਚਾ ਲੈ ਜਾਓ। ਆ ਸੋਨੂ ਮੋਨੂ ਗੁੰਮ ਹੋ ਗਿਆ ਜੀ, ਆ ਜਿਹਦੇ ਵੀ ਹੈਗੇ ਆ ਭਰਾ ਲੈ ਜਾਓ ਮੇਰਾ ਵੀਰ, ਬਾਅਦ ਚ ਨਾ ਕਿਉਂਕਿ ਸਵਾਰੀ ਆਪਣੇ ਸਮਾਨ ਦੀ ਆਪ ਜਿਵੇਂ ਹਾਰਿਆ।
ਮਲਕੀਤ ਬਿਜਲੀ ਨੰਗਲ ਜੀ, ਪਿੰਡ ਦਾ ਨਾਮ ਵੀ ਬੜਾ ਜ਼ਬਰਦਸਤ ਹੈ, ਬਿਜਲੀ ਵਾਂਗ ਬੋਲਦੇ ਜੀ ਤੁਸੀਂ, ਕਮਾਲ ਦੀ ਗੱਲ ਹੈ ਜੀ। ਮਲਕੀਤ ਜੀ, ਹੁਣ ਦੱਸੋ, ਇਨਾਮਾਂ ਦੀ ਵੰਡ ਕਰਨੀ ਹੈ ਜੀ, ਬੋਲਿਓ ਜੀ, ਕਿੱਦਾਂ ਬੋਲੂਗੇ ਜੀ?
ਉਧਰਲੇ ਬੰਨੇ ਅੱਜ ਦੀ ਵਿਨਰ ਟੀਮ ਜਿਹੜੀ ਰਹੀ ਆ, ਸਾਡੀ ਕਪੂਰਥਲੇ ਦੀ ਟੀਮ ਵਿਨਰ ਰਹੀ ਆ ਜੀ। ਇੱਕ ਲੱਖ ਰੁਪਈਆ ਜਿਹੜੀ ਟੀਮ ਜਿੱਤ ਚੁੱਕੀ ਆ, ਤੇ ਜਿਹੜੀ ਸੈਕਿੰਡ ਟੀਮ ਆ, ਜਲੰਧਰ ਦੀ ਟੀਮ ਜਿਹੜੀ ਮੇਰੇ ਵੀਰ ਰਨਰ ਅਪ ਟੀਮ ਰਹੀ ਆ, ਦੂਜਾ ਸਥਾਨ ਪ੍ਰਾਪਤ ਕੀਤਾ ਜਲੰਧਰ ਦੀ ਟੀਮ ਨੇ। ਅੱਜ ਦੀ ਵਿਨਰ ਟੀਮ ਆ ਕਪੂਰਥਲਾ, ਰਨਰ ਅਪ ਟੀਮ ਹੈ ਜਿਹੜੀ ਉਪ ਜੇਤੂ ਟੀਮ ਆ, ਉਹ ਸਾਡੀ ਜਲੰਧਰ ਦੀ ਟੀਮ ਆ। ਪਹਿਲਾ ਇਨਾਮ ਜਿਹੜੀ ਇੱਕ ਲੱਖ ਰੁਪਈਆ ਜਲੰਧਰ ਸਾਡੀ ਕਪੂਰਥਲੇ ਦੀ ਟੀਮ ਜਿੱਤ ਚੁੱਕੀ ਆ, ਤੇ ਨਾਲ ਇਧਰ ਸਾਡੇ ਦੂਸਰੇ ਇਨਾਮ ਦੇ ਹੱਕਦਾਰ ਜਲੰਧਰ ਵਾਲੇ ਭਰਾ ਪੁੱਜ ਗਏ ਨੇ। ਸੋ ਦੋਨੋਂ ਹੀ ਟੀਮਾਂ ਨੂੰ ਬੇਨਤੀ ਆ ਬਈ ਜੀ, ਆਪਣਾ ਜਿਹੜਾ ਇਨਾਮ ਪ੍ਰਾਪਤ ਕਰ ਲੈਣ। ਉਧਰ ਸਾਡੇ ਸਤਿਕਾਰਯੋਗ ਜਿੰਦਰ ਵਿਰਕ ਫਰਾਂਸ ਜੀ ਤੇ ਨਾਲ ਸਾਡੇ ਚਰਨ ਵਿਰਕ ਜੀ ਕਬੱਡੀ ਕੋਚ, ਉਹਨਾਂ ਨੂੰ ਵੀ ਬੇਨਤੀ ਆ, ਨਾਲ ਚਾਹੇ ਮਨਸੂਰ ਵਾਲੇ ਬੇਟ ਵਾਲੇ ਵੀ, ਤਾਜੀ ਚੱਠੇ ਹੋਣੀ ਭਰਾ ਵੀ, ਤੇ ਨਾਲ ਸਾਰੇ ਦਿਆਲਪੁਰ ਵਾਲੇ ਵੀ ਆਜੋ, ਸਾਰੇ ਭਰਾ ਪੁੱਜ ਜਿਓ ਮੇਰਾ ਵੀਰ। ਹੁਣ ਆਪਾਂ ਟੀਮਾਂ ਨੂੰ ਜਿਹੜਾ ਮਾਣ ਸਨਮਾਨ ਦੇਗੇ ਇਹਨਾਂ ਨੂੰ, ਹੁਣ ਆਪਾਂ ਮੇਰੇ ਵੀਰੋ ਮਾਣ ਸਨਮਾਨ ਬਖਸ਼ਣਾ ਵਾ। ਅੱਜ ਦੀ ਵਿਨਰ ਟੀਮ ਰਹੀ ਆ ਕਪੂਰਥਲਾ, ਤੇ ਜਿਹੜਾ ਦੂਸਰਾ ਸਥਾਨ ਪ੍ਰਾਪਤ ਕੀਤਾ ਉਹ ਜਲੰਧਰ ਦੀ ਟੀਮ ਨੇ ਸਥਾਨ ਪ੍ਰਾਪਤ ਕੀਤਾ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਜਰਾ। ਸਾਡੇ ਪ੍ਰਬੰਧਕਾਂ ਵੱਲੋਂ ਪਹਿਲਾ ਇਨਾਮ ਇੱਕ ਲੱਖ, ਦੂਜਾ ਇਨਾਮ ਪਝੱਤਰ ਹਜ਼ਾਰ। ਸੋ ਦੋਨੋਂ ਟੀਮਾਂ ਆਪਣੇ ਇਨਾਮ ਪ੍ਰਾਪਤ ਕਰ ਲੈਣ, ਦੋਨੋਂ ਟੀਮਾਂ ਇਨਾਮ ਪ੍ਰਾਪਤ ਕਰ ਲੈਣ। ਬਹੁਤ ਹੀ ਜਿਹੜਾ ਜ਼ੋਰ ਲੱਗਾ ਹੋਇਆ ਤੇ ਅੱਜ ਕਹਿੰਦੇ ਮਾਲਕ ਨੇ ਬੱਲੇ ਬੱਲੇ ਕਰਾਤੀ ਹੈ। ਸੋ ਅੱਜ ਕਪੂਰਥਲੇ ਦੀ ਟੀਮ ਸਾਡੀ ਪਹਿਲੇ ਨੰਬਰ ਤੇ ਵਿਨਰ ਟੀਮ ਰਹੀ ਆ ਤੇ ਜਲੰਧਰ ਦੀ ਦੂਜੇ ਨੰਬਰ ਤੇ ਰਹੀ ਆ। ਸੋ ਸਾਰਿਆਂ ਭਰਾਵਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ। ਆਓ ਜੀ, ਟੀਮਾਂ ਨੂੰ ਬੇਨਤੀ ਆ, ਕਪੂਰਥਲਾ ਪਹਿਲਾਂ, ਜਲੰਧਰ ਆਪਣਾ ਇਨਾਮ, ਦੂਸਰਾ ਇਨਾਮ ਪਝੱਤਰ ਹਜ਼ਾਰ। ਪਹਿਲਾਂ ਜਲੰਧਰ ਦੀ ਟੀਮ ਆਵੇਗੀ, ਜਲੰਧਰ ਦੀ ਟੀਮ ਆਪਣਾ ਇਨਾਮ ਪ੍ਰਾਪਤ ਕਰ ਲਵੇ। ਤੇ ਅੱਜ ਦੀ ਵਿਨਰ ਟੀਮ ਕਪੂਰਥਲਾ, ਜ਼ੋਰਦਾਰ ਤਾੜੀਆਂ ਮਾਰਦੀ ਹੈ ਪੰਜਾਬੀ ਵੀਰੋ। ਸੋ ਪਹਿਲਾ ਇਨਾਮ ਜਿਹੜਾ ਇੱਕ ਲੱਖ ਰੁਪਈਆ, ਤੇ ਅੱਜ ਬੱਲੇ ਬੱਲੇ, ਅੱਜ ਤੇ ਕਹਿੰਦੇ ਭੰਗੜੇ ਪਾਉਂਦੇ ਜਾਣਗੇ, ਕਹਿੰਦੇ ਅੱਜ ਤੇ ਕਹਿੰਦੇ ਨਵੇਂ ਸ਼ਹਿਰ ਤੋਂ ਕਪੂਰਥਲੇ ਤੱਕ ਭੰਗੜੇ ਹੀ ਪੈਂਦੇ ਜਾਣੇ ਆ।
ਹੂੰ, ਬਣ ਗਈ ਜੀ ਗੱਲ। ਹੂੰ, ਹਾਂ, ਲਓ ਜੀ। ਹੂੰ,
ਕਿਉਂ? ਇੱਕ ਲੱਖ ਜਿੱਤਿਆ ਮੁੰਡਿਆਂ ਨੇ ਤੇ ਜ਼ੋਰ ਪੂਰਾ ਲੱਗਾ ਕਿ ਖਾਦੇ ਨੇ ਬਦਾਮ ਜਿੰਨਾ ਮੰਗਲਾ, ਉਹਨਾਂ ਨੇ ਹੈ ਗੋਡੀਆਂ ਲਵਾਉਣੀਆਂ।
ਹਾਂ, ਹੂੰ।
ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ।
ਲਓ ਜੀ, ਜਰੂਰ ਕਮੈਂਟ ਕਰਿਓ। ਮਲਕੀਤ ਜਿਹੜੇ ਹੈ, ਇਹ ਬਿਜਲੀ ਨੰਗਲ ਪਿੰਡ ਹੈ ਜੀ ਇਹਨਾਂ ਦਾ ਜੀ, ਕਮਾਲ ਦੀ ਕਮੈਂਟਰੀ ਕਰਦੇ ਆ ਜੀ। ਆਹ ਦੇਖੋ, ਕੰਟੈਂਟ ਅਸੀਂ ਬਣਾਇਆ ਜੀ, ਕਿੱਦਾਂ ਦਾ ਲੱਗਿਆ ਤੁਹਾਨੂੰ ਸਾਡਾ ਆਈਡੀਆ? ਦੇਖੋ, ਇਹ ਕਮੈਂਟੇਟਰ ਹੈ, ਇਹਨਾਂ ਦੀ ਕਮੈਂਟਰੀ ਦੀ ਅਸੀਂ ਪੂਰੀ ਡੈਮੋ ਪੇਸ਼ ਕੀਤੀ ਹੈ, ਪੰਜਾਬੀ ਸੱਭਿਆਚਾਰ ਦੇ ਨਾਲ ਸੰਬੰਧਿਤ ਵੀਡੀਓ ਹੈ। ਔਰ ਵੀਰ ਜੀ ਕਿਆ ਕਮਾਲ ਦੀ ਕਮੈਂਟਰੀ ਕਰਦੇ ਆ ਜੀ, ਔਰ ਜ਼ਬਰਦਸਤ ਤਰੀਕੇ ਨਾਲ ਪੂਰਾ ਮੇਲੇ ਵਰਗਾ ਰੰਗ ਬੰਨ੍ਹ ਕੇ ਰੱਖਤਾ। ਇੰਜ ਲੱਗਦਾ ਕਿ ਜਿਵੇਂ ਮੇਲਾ ਚੱਲ ਰਿਹਾ ਹੋਵੇ, ਖੇਡ ਮੇਲਾ ਚੱਲ ਰਿਹਾ ਹੋਵੇ, ਕਬੱਡੀ ਦਾ ਕੱਪ ਚੱਲ ਰਿਹਾ ਹੋਵੇ ਜੀ, ਕਮਾਲ ਦੀ ਗੱਲ ਹੈ। ਇੱਕ ਮਲਕੀਤ ਜੀ, ਇੱਕ ਹੋਰ ਡੈਮੋ ਲੈਣੀ ਤੁਹਾਡੀ।